ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਹਾਂ ਨੀਤੂ ਬਾਤ। CBSE ਸਕੂਲਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਕਈ ਵਾਰ ਬੱਚਿਆਂ ਨੂੰ ਮਾਪਿਆਂ ਦੇ ਟਰਾਂਸਫਰ ਜਾਂ ਕਿਸੇ ਹੋਰ ਕਾਰਨ ਕਰਕੇ ਵਿਚਕਾਰ ਸੈਸ਼ਨ ਕਲਾਸ ਦੇ ਵਿੱਚ ਦਾਖਲਾ ਲੈਣਾ ਪੈਂਦਾ ਸੀ ਤੇ CBSE ਸਕੂਲਾਂ ਦੇ ਵੱਲੋਂ ਇਹ ਕਹਿ ਕੇ ਬੱਚਿਆਂ ਨੂੰ ਦਾਖਲਾ ਨਹੀਂ ਸੀ ਦਿੱਤਾ ਜਾਂਦਾ ਕਿ ਜੇਕਰ ਅਸੀਂ ਵਿਦਿਆਰਥੀਆਂ ਦੀ ਗਿਣਤੀ ਇੱਕ ਸੈਸ਼ਨ ਦੇ ਵਿੱਚ 40 ਤੋਂ ਵੱਧ ਕਰਾਂਗੇ ਤਾਂ ਸਾਡੇ ਉੱਤੇ ਜੁਰਮਾਨਾ ਹੋ ਸਕਦਾ ਹੈ, ਕਿਉਂਕਿ ਇਹ CBSE ਦੇ ਰੂਲਸ ਦੇ ਖਿਲਾਫ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ CBSE board ਵੱਲੋਂ ਵੱਡੀ ਰਾਹਤ ਦੇ ਦਿੱਤੀ ਗਈ ਹੈ ਤੇ ਇਹ ਰਾਹਤ ਭਰੀ ਖਬਰ ਉਹਨਾਂ ਸਕੂਲਾਂ ਲਈ ਹੈ ਜਿਹੜੇ ਕਿ ਕਿਸੇ ਬੱਚੇ ਨੂੰ ਦਾਖਲਾ ਦੇਣ ਤੋਂ ਇਸ ਕਰਕੇ ਇਨਕਾਰ ਕਰ ਦਿੰਦੇ ਸਨ ਕਿ ਸਾਡੇ ਕੋਲ ਪਹਿਲਾਂ ਹੀ ਕਲਾਸ ਵਿੱਚ 40 ਬੱਚੇ ਨੇ, ਅਸੀਂ ਹੋਰ ਬੱਚੇ ਨੂੰ ਐਡਮਿਸ਼ਨ ਨਹੀਂ ਦੇ ਸਕਦੇ, ਕਿਉਂਕਿ CBSE ਦੇ ਨਿਯਮਾਂ ਦੀ ਉਲੰਘਣਾ ਕਰਨਾ ਗਲਤ ਹੈ। ਹੁਣ ਇਸ ਤਰ੍ਹਾਂ ਦੇ ਸਕੂਲਾਂ ਦੇ ਲਈ Central Board of Secondary Education ਨੇ ਇਹ ਮਹੱਤਵਪੂਰਨ ਬਦਲਾਅ ਕੀਤਾ ਹੈ, ਜਿਸ ਨੂੰ ਕਿ ਸਕੂਲ ਖੁੱਲਣ ਤੋਂ ਬਾਅਦ ਸਕੂਲ ਲਾਗੂ ਕਰ ਸਕਦੇ ਨੇ। ਨਵੇਂ ਨਿਯਮ ਦੇ ਮੁਤਾਬਿਕ ਹੁਣ ਕੁਝ ਵਿਸ਼ੇਸ਼ ਹਾਲਾਤਾਂ ਦੇ ਵਿੱਚ ਕਲਾਸ ਦੇ ਵਿੱਚ ਜ਼ਿਆਦਾਤਰ ਵਿਦਿਆਰਥੀਆਂ ਦੀ ਸੰਖਿਆ ਵਧਾ ਕੇ 40 ਤੋਂ 45 ਕਰ ਦਿੱਤੀ ਗਈ ਹੈ ਤੇ ਇਹ ਫੈਸਲਾ ਸਿਰਫ ਉਹਨਾਂ ਵਿਦਿਆਰਥੀਆਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਲਿਆ ਗਿਆ ਹੈ ਜਿਨ੍ਹਾਂ ਨੇ ਆਪਣੇ ਮਾਪਿਆਂ ਦੇ ਕਾਰਨ ਵਿਚਕਾਰ ਸੈਸ਼ਨ ਹੀ ਟਰਾਂਸਫਰ ਕਾਰਨ ਕਲਾਸ ਦੇ ਵਿੱਚ ਸ਼ਾਮਿਲ ਹੋਣਾ ਹੁੰਦਾ ਹੈ ਜਾਂ ਫਿਰ ਜ਼ਰੂਰੀ ਰਿਪੀਟ ਈਅਰਿੰਗ ਸੈਸ਼ਨ ਦੇ ਸ਼੍ਰੇਣੀ ਵਿੱਚ ਆਉਂਦੇ ਨੇ। ਇਸ ਨਵੇਂ ਨਿਯਮ ਦੇ ਮੁਤਾਬਿਕ ਕਿਸੇ ਵੀ ਕਲਾਸ ਦੇ ਵਿੱਚ ਜੇਕਰ 40 ਵਿਦਿਆਰਥੀ ਹਨ ਤਾਂ ਵਿਸ਼ੇਸ਼ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਵਧਾ ਕੇ 45 ਕੀਤਾ ਜਾਵੇਗਾ, ਪਰ ਇਹ ਛੋਟ ਸਵੈ ਚਲਿਤ ਨਹੀਂ ਹੈ। ਇਹ ਛੋਟ ਸਿਰਫ ਉਹਨਾਂ ਵਿਦਿਆਰਥੀਆਂ ਤੇ ਲਾਗੂ ਹੋਵੇਗੀ ਜੋ ਕਿ ਆਪਣੇ ਮਾਪਿਆਂ ਦੇ ਟਰਾਂਸਫਰ ਕਾਰਨ ਵਿਚਕਾਰ ਸ਼ਾਮਿਲ ਹੁੰਦੇ ਨੇ ਜਾਂ ਫਿਰ ਜ਼ਰੂਰੀ ਰਿਪੀਟ ਈਅਰਿੰਗ ਸ਼੍ਰੇਣੀ ਵਿੱਚ ਆਉਂਦੇ ਨੇ। ਜੇਕਰ ਕੋਈ ਸਕੂਲ ਇਸ ਛੋਟ ਦਾ ਲਾਭ ਚੁੱਕਣਾ ਚਾਹੁੰਦਾ ਹੈ ਤਾਂ ਉਸ ਨੂੰ ਸੰਬੰਧਿਤ ਖੇਤਰੀ ਦਫ਼ਤਰ ਦੇ ਵਿੱਚ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾਉਣੇ ਹੋਣਗੇ। CBSE ਨੇ ਇਸ ਛੋਟ ਦੇ ਦੁਰਉਪਯੋਗ ਨੂੰ ਰੋਕਣ ਦੇ ਲਈ ਵੀ ਸਰਗਰਮ ਰਹਿਣ ਦੀ ਗੱਲ ਆਖੀ ਹੈ। ਸਧਾਰਨ ਹਾਲਾਤਾਂ ਦੇ ਵਿੱਚ ਨਿਯਮ 'ਚ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ। CBSE ਨੇ ਸਕੂਲਾਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਨੇ ਕਿ ਇਹ ਛੋਟ ਨੂੰ ਨਿਯਮ ਦੇ ਰੂਪ ਵਿੱਚ ਨਾ ਲੈਣ। ਸਧਾਰਨ ਹਾਲਾਤਾਂ ਦੇ ਵਿੱਚ ਪ੍ਰਤੀ ਕਲਾਸ 40 ਵਿਦਿਆਰਥੀ ਹੀ ਰਹਿਣਗੇ, ਪਰ ਜੇਕਰ ਕੋਈ ਵਿਦਿਆਰਥੀ ਵਿੱਚ ਕਲਾਸ ਦੇ ਆਉਂਦਾ ਹੈ ਤਾਂ ਉਸ ਨੂੰ ਦਾਖਲਾ ਦੇਣ ਦੇ ਲਈ ਸਿਰਫ ਇਹ ਨਿਯਮ ਲਾਗੂ ਹੋਵੇਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਹਾਂ ਨੀਤੂ ਬਾਤ। CBSE ਸਕੂਲਾਂ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦਰਅਸਲ ਕਈ ਵਾਰ ਬੱਚਿਆਂ ਨੂੰ ਮਾਪਿਆਂ ਦੇ ਟਰਾਂਸਫਰ ਜਾਂ ਕਿਸੇ ਹੋਰ ਕਾਰਨ ਕਰਕੇ ਵਿਚਕਾਰ ਸੈਸ਼ਨ ਕਲਾਸ ਦੇ ਵਿੱਚ ਦਾਖਲਾ ਲੈਣਾ ਪੈਂਦਾ ਸੀ ਤੇ CBSE ਸਕੂਲਾਂ ਦੇ ਵੱਲੋਂ ਇਹ ਕਹਿ ਕੇ ਬੱਚਿਆਂ ਨੂੰ ਦਾਖਲਾ ਨਹੀਂ ਸੀ ਦਿੱਤਾ ਜਾਂਦਾ ਕਿ ਜੇਕਰ ਅਸੀਂ ਵਿਦਿਆਰਥੀਆਂ ਦੀ ਗਿਣਤੀ ਇੱਕ ਸੈਸ਼ਨ ਦੇ ਵਿੱਚ 40 ਤੋਂ ਵੱਧ ਕਰਾਂਗੇ ਤਾਂ ਸਾਡੇ ਉੱਤੇ ਜੁਰਮਾਨਾ ਹੋ ਸਕਦਾ ਹੈ, ਕਿਉਂਕਿ ਇਹ CBSE ਦੇ ਰੂਲਸ ਦੇ ਖਿਲਾਫ ਹੈ। ਪਰ ਹੁਣ ਇਸ ਮਾਮਲੇ ਦੇ ਵਿੱਚ CBSE board ਵੱਲੋਂ ਵੱਡੀ ਰਾਹਤ ਦੇ ਦਿੱਤੀ ਗਈ ਹੈ ਤੇ ਇਹ ਰਾਹਤ ਭਰੀ ਖਬਰ ਉਹਨਾਂ ਸਕੂਲਾਂ ਲਈ ਹੈ ਜਿਹੜੇ ਕਿ ਕਿਸੇ ਬੱਚੇ ਨੂੰ ਦਾਖਲਾ ਦੇਣ ਤੋਂ ਇਸ ਕਰਕੇ ਇਨਕਾਰ ਕਰ ਦਿੰਦੇ ਸਨ ਕਿ ਸਾਡੇ ਕੋਲ ਪਹਿਲਾਂ ਹੀ ਕਲਾਸ ਵਿੱਚ 40 ਬੱਚੇ ਨੇ, ਅਸੀਂ ਹੋਰ ਬੱਚੇ ਨੂੰ ਐਡਮਿਸ਼ਨ ਨਹੀਂ ਦੇ ਸਕਦੇ, ਕਿਉਂਕਿ CBSE ਦੇ ਨਿਯਮਾਂ ਦੀ ਉਲੰਘਣਾ ਕਰਨਾ ਗਲਤ ਹੈ।
ਹੁਣ ਇਸ ਤਰ੍ਹਾਂ ਦੇ ਸਕੂਲਾਂ ਦੇ ਲਈ Central Board of Secondary Education ਨੇ ਇਹ ਮਹੱਤਵਪੂਰਨ ਬਦਲਾਅ ਕੀਤਾ ਹੈ, ਜਿਸ ਨੂੰ ਕਿ ਸਕੂਲ ਖੁੱਲ੍ਹਣ ਤੋਂ ਬਾਅਦ ਸਕੂਲ ਲਾਗੂ ਕਰ ਸਕਦੇ ਨੇ। ਨਵੇਂ ਨਿਯਮ ਦੇ ਮੁਤਾਬਿਕ ਹੁਣ ਕੁਝ ਵਿਸ਼ੇਸ਼ ਹਾਲਾਤਾਂ ਦੇ ਵਿੱਚ ਕਲਾਸ ਦੇ ਵਿੱਚ ਜ਼ਿਆਦਾਤਰ ਵਿਦਿਆਰਥੀਆਂ ਦੀ ਸੰਖਿਆ ਵਧਾ ਕੇ 40 ਤੋਂ 45 ਕਰ ਦਿੱਤੀ ਗਈ ਹੈ ਤੇ ਇਹ ਫੈਸਲਾ ਸਿਰਫ ਉਹਨਾਂ ਵਿਦਿਆਰਥੀਆਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਲਿਆ ਗਿਆ ਹੈ, ਜਿਨ੍ਹਾਂ ਨੇ ਆਪਣੇ ਮਾਪਿਆਂ ਦੇ ਕਾਰਨ ਵਿਚਕਾਰ ਸੈਸ਼ਨ ਹੀ ਟ੍ਰਾਂਸਫਰ ਕਾਰਨ ਕਲਾਸ ਦੇ ਵਿੱਚ ਸ਼ਾਮਿਲ ਹੋਣਾ ਹੁੰਦਾ ਹੈ ਜਾਂ ਫਿਰ ਜ਼ਰੂਰੀ ਰਿਪੀਟ ਈਅਰਿੰਗ ਸੈਸ਼ਨ ਦੇ ਸ਼੍ਰੇਣੀ ਵਿੱਚ ਆਉਂਦੇ ਨੇ। ਇਸ ਨਵੇਂ ਨਿਯਮ ਦੇ ਮੁਤਾਬਿਕ ਕਿਸੇ ਵੀ ਕਲਾਸ ਦੇ ਵਿੱਚ ਜੇਕਰ 40 ਵਿਦਿਆਰਥੀ ਹਨ ਤਾਂ ਵਿਸ਼ੇਸ਼ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਵਧਾ ਕੇ 45 ਕੀਤਾ ਜਾਵੇਗਾ, ਪਰ ਇਹ ਛੋਟ ਸਵੈ ਚਲਿਤ ਨਹੀਂ ਹੈ। ਇਹ ਛੋਟ ਸਿਰਫ ਉਹਨਾਂ ਵਿਦਿਆਰਥੀਆਂ ਤੇ ਲਾਗੂ ਹੋਵੇਗੀ ਜੋ ਕਿ ਆਪਣੇ ਮਾਪਿਆਂ ਦੇ ਟ੍ਰਾਂਸਫਰ ਕਾਰਨ ਵਿਚਕਾਰ ਸ਼ਾਮਿਲ ਹੁੰਦੇ ਨੇ ਜਾਂ ਫਿਰ ਜ਼ਰੂਰੀ ਰਿਪੀਟ ਈਅਰਿੰਗ ਸ਼੍ਰੇਣੀ ਵਿੱਚ ਆਉਂਦੇ ਨੇ। ਜੇਕਰ ਕੋਈ ਸਕੂਲ ਇਸ ਛੋਟ ਦਾ ਲਾਭ ਚੁੱਕਣਾ ਚਾਹੁੰਦਾ ਹੈ ਤਾਂ ਉਸ ਨੂੰ ਸੰਬੰਧਿਤ ਖੇਤਰੀ ਦਫ਼ਤਰ ਦੇ ਵਿੱਚ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾਉਣੇ ਹੋਣਗੇ। CBSE ਨੇ ਇਸ ਛੋਟ ਦੇ ਦੁਰਉਪਯੋਗ ਨੂੰ ਰੋਕਣ ਦੇ ਲਈ ਵੀ ਸਰਗਰਮ ਰਹਿਣ ਦੀ ਗੱਲ ਆਖੀ ਹੈ। ਸਧਾਰਨ ਹਾਲਾਤਾਂ ਦੇ ਵਿੱਚ ਨਿਯਮ 'ਚ ਕੋਈ ਬਦਲਾਅ ਨਹੀਂ ਕੀਤਾ ਜਾਵੇਗਾ। CBSE ਨੇ ਸਕੂਲਾਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਨੇ ਕਿ ਇਹ ਛੋਟ ਨੂੰ ਨਿਯਮ ਦੇ ਰੂਪ ਵਿੱਚ ਨਾ ਲੈਣ। ਸਧਾਰਨ ਹਾਲਾਤਾਂ ਦੇ ਵਿੱਚ ਪ੍ਰਤੀ ਕਲਾਸ 40 ਵਿਦਿਆਰਥੀ ਹੀ ਰਹਿਣਗੇ, ਪਰ ਜੇਕਰ ਕੋਈ ਵਿਦਿਆਰਥੀ ਵਿੱਚ ਕਲਾਸ ਦੇ ਆਉਂਦਾ ਹੈ ਤਾਂ ਉਸ ਨੂੰ ਦਾਖਲਾ ਦੇਣ ਦੇ ਲਈ ਸਿਰਫ ਇਹ ਨਿਯਮ ਲਾਗੂ ਹੋਵੇਗਾ।